ਬੁੱਲ੍ਹੇ ਸ਼ਾਹ ਚੱਲ ਓਥੇ ਚੱਲੀਏ, ਬੁੱਲ੍ਹੇ ਸ਼ਾਹ ਚੱਲ ਓਥੇ ਚੱਲੀਏ, ਜਿੱਥੇ ਸਾਰੇ ਹੋਵਣ ਅੰਨ੍ਹੇ। ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਇਹ ਹੈ ਪਿੰਡ ਮਾਖਾ, ਨੇੜੇ ਦੇਵੀਦਾਸ, ਉਮਰਪੁਰਾ, ਲੰਗਾਹ, ਟੇਰਕਿਆਣਾ, ਤਹਿਸੀਲ ਮੁਕੇਰੀਆਂ ਦਾ ਪਿੰਡ। ਤੇ ਉਸ ਪਿੰਡ ਵਿੱਚ ਮਸੀਤ, ਜੋ 1947 ਦੀ ਵੰਡ ਤੋਂ ਪਹਿਲਾਂ ਕਦੇ ਇੱਥੇ ਮੁਸਲਮਾਨ ਭਾਈਚਾਰੇ ਵੱਲੋਂ ਆਪਣੀ ਇਬਾਦਤ ਕੀਤੀ ਜਾਂਦੀ ਸੀ ਅਤੇ ਨਮਾਜ਼ ਅਦਾ ਕੀਤੀ ਜਾਂਦੀ ਸੀ। ਬੇਸ਼ੱਕ ਇਸ ਮਸੀਤ ਦਾ ਇੱਕ ਗੁੰਬਦ ਅਤੇ ਇਸ ਦੀ ਤਰਸਯੋਗ ਹਾਲਤ ਬਹੁਤ ਕੁਝ ਬਿਆਨ ਕਰਦੀ ਹੈ, ਪਰ ਫਿਰ ਵੀ ਕਰਮਾਂ ਵਾਲੇ ਉਹ ਲੋਕ ਜਿਨ੍ਹਾਂ ਨੇ ਇਹਨਾਂ ਇਤਿਹਾਸਿਕ ਧਾਰਮਿਕ ਇਮਾਰਤਾਂ ਨੂੰ ਸਾਂਭ ਕੇ ਰੱਖਿਆ ਹੈ। ਸਾਹਮਣੇ ਨਜ਼ਰ ਆ ਰਹੀ ਹੈ ਮਹਿਰਾਬ ਤੇ ਇਸ ਮਸੀਤ ਦੀ ਛੱਤ। ਜਦ ਅਸੀਂ ਇਸ ਪਿੰਡ ਮਾਖੇ ਵਿੱਚ ਪਹੁੰਚੇ ਤਾਂ ਇਸ ਸਥਾਨ ਦੇ ਮਾਲਕ, ਜੋ ਕਿ ਸਰਕਾਰੀ ਮੁਲਾਜ਼ਮ ਹਨ, ਨੇ ਸਾਡੀ ਜੀ ਆਇਆਂ ਆਖਿਆ ਅਤੇ ਇਸ ਸਥਾਨ ਬਾਰੇ ਸਾਨੂੰ ਵਿਸਥਾਰ ਪੂਰਵਕ ਦੱਸਿਆ। 77 ਸਾਲ ਬੀਤ ਜਾਣ ਤੋਂ ਬਾਅਦ ਵੀ ਇਸ ਮਸੀਤ 'ਤੇ ਕੀਤੀ ਗਈ ਚਿੱਤਰਕਾਰੀ ਅੱਜ ਵੀ ਜਿਉਂ ਦੀ ਤਿਉਂ ਹੈ। ਚਾਹੇ ਇਸ ਦੇ ਰੱਖ ਰਖਾਅ ਵਿੱਚ ਥੋੜ੍ਹੀ ਕਮੀ ਝਲਕਦੀ ਹੈ। ਇਹ ਹੈ ਪੁਰਾਤਨ ਰੁੱਖ ਜੋ ਕਦੇ ਇਸ ਮਸੀਤ ਦੇ ਅਹਾਤੇ ਵਿੱਚ ਹੋਣਗੇ। ਸਾਨੂੰ ਦੱਸਿਆ ਗਿਆ ਕਿ ਇਸ ਮਸੀਤ ਦੇ ਆਲੇ ਦੁਆਲੇ ਅੰਬਾਂ ਦੇ ਬਹੁਤ ਸਾਰੇ ਵੱਡੇ ਅਤੇ ਪੁਰਾਤਨ ਰੁੱਖ ਸਨ। ਇਹ ਮਸੀਤ ਦਾ ਪਿਛਲਾ ਹਿੱਸਾ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਸ ਮਸੀਤ ਦੇ ਕੋਲ ਹੀ ਸਥਿਤ ਹੈ ਪੀਰ ਹੈਦਰ ਸ਼ਾਹ ਦਾ ਮਜ਼ਾਰ।
ਜਿਸ ਦੀ ਸਾਫ਼ ਸਫਾਈ, ਰੱਖ ਰਖਾਵ ਅਤੇ ਜੋ ਰੰਗ ਰੋਗਨ ਕੀਤਾ ਗਿਆ ਹੈ, ਉਸ ਨਾਲ ਇਹ ਸਥਾਨ ਹੋਰ ਵੀ ਦਿਲਕਸ਼ ਅਤੇ ਖੂਬਸੂਰਤ ਨਜ਼ਰ ਆਉਂਦਾ ਹੈ। ਆਓ ਦੇਖੀਏ ਇਸ ਮਜ਼ਾਰ ਦੇ ਅੰਦਰ ਦਾ ਹਿੱਸਾ। ਮੱਕੇ ਗਿਆਂ ਗੱਲ ਮੁੱਕਦੀ ਨਾਹੀਂ, ਜਿੱਚਰ ਦਿਲੋਂ ਆਪ ਨਾ ਮੁਕਾਈਏ। ਗੰਗਾ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਗੋਤੇ ਲਾਈਏ। ਆਓ ਧਰਮ ਅਤੇ ਕੱਟੜਤਾ ਤੋਂ ਉੱਪਰ ਉੱਠੀਏ ਅਤੇ ਆਪਣੀ ਇਨਸਾਨੀਅਤ ਦੇ ਜੋ ਫਰਜ਼ ਹੈ, ਉਸ ਨੂੰ ਪਹਿਚਾਣੀਏ ਤੇ ਨਿਭਾਈਏ। ਬੇਸ਼ੱਕ 1947 ਦੀ ਵੰਡ ਨੇ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ, ਪਰ ਇਹ ਧਾਰਮਿਕ ਅਕੀਦੇ ਅੱਜ ਵੀ ਉਸੇ ਤਰ੍ਹਾਂ ਪੂਜਣਯੋਗ ਹਨ, ਜਿਸ ਤਰ੍ਹਾਂ 1947 ਦੀ ਵੰਡ ਤੋਂ ਪਹਿਲਾਂ ਸਨ। ਕਾਸ਼ ਇਹ ਸਾਂਝਾਂ ਹੋਰ ਪੀੜ੍ਹੀਆਂ ਹੋ ਜਾਣ ਅਤੇ ਇੱਕ ਦੂਜੇ ਲਈ ਨਫ਼ਰਤ ਦੀ ਅੱਗ ਨੂੰ ਖਤਮ ਕਰਕੇ ਪਿਆਰ ਦਾ ਬੀਜ ਬੋਈਏ, ਤਾਂ ਕਿ ਇਹ ਦੋਨੋਂ ਮੁਲਕ ਅਤੇ ਦੋਨਾਂ ਮੁਲਕਾਂ ਦੇ ਲੋਕ ਜੋ ਹਿਜਰਤ ਕਰਕੇ ਗਏ ਜਾਂ ਆਏ ਹਨ, ਉਹ ਆਪਣੀ ਜਨਮ ਭੂਮੀ ਨੂੰ ਬਿਨਾਂ ਰੋਕ ਟੋਕ ਦੇਖ ਸਕਣ। ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ, ਤਦ ਤੱਕ।